ਇਸ ਟਾਈਮ ਦੇ ਵਿੱਚ ਮੈਂ ਇਹੀ ਗੱਲ ਕਵਾਂਗੀ ਕਿ ਸਾਰੇ ਇੱਕ ਦੂਜੇ ਨਾਲ ਖੜੋ। ਸਾਰੇ ਜਿਹੜੇ ਬਾਹਰ ਵੀ ਕਮਾਈਆਂ ਕਰਦੇ ਨੇ, ਤੁਸੀਂ ਵੀ ਸਾਰੇ ਜਾਣੇ ਜ਼ਰੂਰ ਉਹਨਾਂ ਪਰਿਵਾਰਾਂ ਦੀ ਹੈਲਪ ਕਰੋ ਜਿਨ੍ਹਾਂ ਨੂੰ ਲੋੜ ਹੈ।
ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਸੰਕਟ ਵੱਧਦਾ ਜਾ ਰਿਹਾ ਹੈ। ਬਾਰਿਸ਼ਾਂ ਬਹੁਤ ਜ਼ਿਆਦਾ ਹੋ ਰਹੀਆਂ ਨੇ, ਜਿਸ ਦੇ ਨਾਲ ਲੋਕਾਂ ਦੇ ਛੱਤਾਂ ਤੇ ਰੱਖਿਆ ਸਮਾਨ ਵੀ ਬਹੁਤ ਬੁਰੀ ਤਰ੍ਹਾਂ ਨਾਲ ਬਰਬਾਦ ਹੋ ਰਿਹਾ ਹੈ। ਇਸ ਮੌਕੇ ਦੇ ਉੱਤੇ ਕਲਾਕਾਰ ਵੀ ਨਾਲ ਖੜੇ ਨੇ ਪੰਜਾਬੀਆਂ ਦੇ। ਕੌਰ ਬੀ ਨੇ ਵੀ ਇੱਕ ਵੀਡੀਓ ਪਾ ਕੇ ਦੱਸਿਆ ਕਿ ਉਹਨਾਂ ਦੀ ਟੀਮ ਲੱਗੀ ਹੋਈ ਹੈ।
ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਸੋ ਇਸ ਟਾਈਮ ਪੰਜਾਬ ਜਿਨ੍ਹਾਂ ਹਾਲਾਤਾਂ ਦੇ ਵਿੱਚੋਂ ਗੁਜ਼ਰਦਾ ਪਿਆ ਹੈ, ਮੈਂ ਸਭ ਤੋਂ ਪਹਿਲਾਂ ਤੇ ਸੱਚੇ ਪਾਤਸ਼ਾਹ ਅੱਗੇ ਅਰਦਾਸ ਕਰਾਂਗੀ ਕਿ ਵਾਹਿਗੁਰੂ ਜੀ, ਇਹ ਟਾਈਮ ਕਦੀ ਵੀ ਕਿਸੇ ਤੇ ਨਾ ਆਵੇ। ਬਟ ਇਸ ਟਾਈਮ ਦੇ ਵਿੱਚ ਅਸੀਂ ਤੁਹਾਡੇ ਸਾਰਿਆਂ ਨਾਲ ਖੜੇ ਹਾਂ, ਜਿਹੜੇ ਪਰਿਵਾਰ ਇਹ ਔਖੇ ਟਾਈਮ ਚੋਂ ਲੰਘਦੇ ਪਏ ਨੇ। ਮੈਂ ਆਸਟ੍ਰੇਲੀਆ ਨਿਊਜ਼ੀਲੈਂਡ ਟੂਰ ਕਰਕੇ ਉੱਥੇ ਨਹੀਂ ਹੈਗੀ, ਬਟ ਮੇਰੇ ਸਾਰੇ ਵੀਰ ਭਰਾ, ਮੇਰੀ ਸਾਰੀ ਟੀਮ ਉੱਥੇ ਹੈਗੀ ਏ ਤੇ ਜਿੱਥੋਂ ਤੱਕ ਪਹੁੰਚ ਸਕਦੇ ਨੇ ਮੇਰੇ ਸਾਰੇ ਭਰਾ ਪਹੁੰਚਦੇ ਨੇ। ਬਟ ਫਿਰ ਵੀ ਜੇ ਕਿਸੇ ਨੂੰ ਲੱਗਦਾ ਕਿ ਉਹਨਾਂ ਤੱਕ ਕੋਈ ਨਹੀਂ ਪਹੁੰਚ ਪਾਇਆ, ਮੈਂ ਸਕਰੀਨ ਤੇ ਆਪਣੇ ਕੰਟੈਕਟ ਨੰਬਰ ਦਵਾਂਗੀ, ਤੁਸੀਂ ਸਾਡੀ ਟੀਮ ਨਾਲ ਕੰਟੈਕਟ ਕਰ ਸਕਦੇ ਹੋ, ਤੁਸੀਂ ਸਾਨੂੰ ਫੋਨ ਕਰ ਸਕਦੇ ਹੋ ਕਿਸੇ ਵੀ ਵੇਲੇ ਤੁਹਾਨੂੰ ਕਿਸੇ ਵੀ ਚੀਜ਼ ਦੀ ਲੋੜ ਏ। ਤੇ ਸਾਡੇ ਇੱਥੇ ਆਸਟ੍ਰੇਲੀਆ ਨਿਊਜ਼ੀਲੈਂਡ ਦੇ ਟੂਰ ਦੌਰਾਨ ਮੈਂ ਆਪਣੇ ਪ੍ਰਮੋਟਰਸ ਨਾਲ ਵੀ ਗੱਲ ਕੀਤੀ ਹੈ, ਉਹ ਵੀ ਸਾਰੇ ਹੈਲਪ ਕਰਨਗੇ ਜਿਹਦੀ ਜਿਹਦੀ ਹੈਲਪ ਕਰ ਸਕਦੇ ਨੇ। ਤੇ ਸਾਡਾ ਲਾਸਟ ਪ੍ਰੋਗਰਾਮ ਨਿਊਜ਼ੀਲੈਂਡ ਆਕਲੈਂਡ ਦੇ ਵਿੱਚ ਹੈਗਾ ਤੇ ਮੇਰੀ ਸਾਰੀ ਸ਼ੋਅ ਦੀ ਪੇਮੈਂਟ ਤੇ ਜਿਹੜੀ ਸਾਰੀ ਪ੍ਰਮੋਟਰਸ ਦੀ ਕਮਾਈ ਹੋਏਗੀ, ਉਹ ਸਾਰੇ ਪੰਜਾਬ ਭੇਜਣਗੇ। ਤੇ ਹੁਣ ਵੀ ਅਸੀਂ ਕਰ ਰਹੇ ਹਾਂ ਹੈਲਪ, ਉਹ ਵੀ ਅਸੀਂ ਸਾਰੀ ਪੇਮੈਂਟ ਭੇਜਾਂਗੇ। ਉਸ ਤੋਂ ਬਾਅਦ ਵਾਪਸ ਆ ਕੇ ਵੀ ਮੈਂ ਜਿੱਥੇ ਤੱਕ ਜਾ ਸਕਦੀ ਹਾਂ, ਮੈਂ ਜ਼ਰੂਰ ਜਾਵਾਂਗੀ। ਤੇ ਜਿੱਥੇ ਜਿੱਥੇ ਵੀ ਕਿਸੇ ਨੂੰ ਲੱਗਦਾ ਕਿ ਤੁਹਾਨੂੰ ਲੋੜ ਹੈ, ਤੁਸੀਂ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ। ਜਿੰਨੇ ਜੋਗੀ ਵੀ ਮੈਂ ਹੈਗੀ ਹਾਂ, ਮੈਂ ਸਾਰਿਆਂ ਦੇ ਨਾਲ ਖੜੀ ਹਾਂ। ਤੇ ਇਸ ਟਾਈਮ ਦੇ ਵਿੱਚ ਮੈਂ ਇਹੀ ਗੱਲ ਕਵਾਂਗੀ ਕਿ ਸਾਰੇ ਇੱਕ ਦੂਜੇ ਨਾਲ ਖੜੋ। ਸਾਰੇ ਜਿਹੜੇ ਬਾਹਰ ਵੀ ਕਮਾਈਆਂ ਕਰਦੇ ਨੇ, ਤੁਸੀਂ ਵੀ ਸਾਰੇ ਜਾਣੇ ਜ਼ਰੂਰ ਉਹਨਾਂ ਪਰਿਵਾਰਾਂ ਦੀ ਹੈਲਪ ਕਰੋ ਜਿਨ੍ਹਾਂ ਨੂੰ ਲੋੜ ਹੈ। ਤੇ ਸਾਡਾ ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਹੈ ਤੇ ਮੇਰੀ ਅਰਦਾਸ ਹੈ ਸੱਚੇ ਪਾਤਸ਼ਾਹ ਅੱਗੇ ਕਿ ਬਹੁਤ ਛੇਤੀ ਆਉਣ ਵਾਲਾ ਜਿਹੜਾ ਟਾਈਮ ਹੈ, ਚੜ੍ਹਦੀ ਕਲਾ ਵਾਲਾ ਆਵੇਗਾ। ਤੇ ਜਿਨ੍ਹਾਂ ਪਰਿਵਾਰਾਂ ਦੇ ਘਰਾਂ ਦੇ ਨੁਕਸਾਨ ਹੋਏ ਨੇ, ਜਿਨ੍ਹਾਂ ਦੇ ਮਾਲ ਡੰਗਰ ਦੇ ਨੁਕਸਾਨ ਹੋਏ ਨੇ, ਉਹਨਾਂ ਲਈ ਤੇ ਮੇਰੀ ਇਹੀ ਅਰਦਾਸ ਹੈ ਕਿ ਸੱਚੇ ਪਾਤਸ਼ਾਹ ਉਹਨਾਂ ਪਰਿਵਾਰਾਂ ਨੂੰ, ਉਹਨਾਂ ਬਜ਼ੁਰਗਾਂ ਨੂੰ ਵਾਹਿਗੁਰੂ ਇੰਨੀ ਹਿੰਮਤ ਦੇਵੇ ਕਿ ਉਹ ਜਿਹੜੇ ਇਹ ਔਖੇ ਟਾਈਮ ਦੇ ਵਿੱਚੋਂ ਨਿਕਲਦੇ ਪਏ ਨੇ, ਦਲੇਰੀ ਨਾਲ ਨਿਕਲ ਸਕਣ ਤੇ ਅੱਗੇ ਜਾ ਕੇ ਇਹ ਸਮੇਂ ਨੂੰ ਭੁੱਲ ਕੇ ਚੜ੍ਹਦੀ ਕਲਾ ਵਿੱਚ ਰਹਿਣ ਸਾਰੇ ਜਣੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਟਾਈਮ ਦੇ ਵਿੱਚ ਮੈਂ ਇਹੀ ਗੱਲ ਕਵਾਂਗੀ ਕਿ ਸਾਰੇ ਇੱਕ ਦੂਜੇ ਨਾਲ ਖੜੋ। ਸਾਰੇ ਜਿਹੜੇ ਬਾਹਰ ਵੀ ਕਮਾਈਆਂ ਕਰਦੇ ਨੇ, ਤੁਸੀਂ ਵੀ ਸਾਰੇ ਜਾਣੇ ਜ਼ਰੂਰ ਉਹਨਾਂ ਪਰਿਵਾਰਾਂ ਦੀ ਹੈਲਪ ਕਰੋ ਜਿਨ੍ਹਾਂ ਨੂੰ ਲੋੜ ਹੈ।
ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਸੰਕਟ ਵੱਧਦਾ ਜਾ ਰਿਹਾ ਹੈ। ਬਾਰਿਸ਼ਾਂ ਬਹੁਤ ਜ਼ਿਆਦਾ ਹੋ ਰਹੀਆਂ ਨੇ, ਜਿਸ ਦੇ ਨਾਲ ਲੋਕਾਂ ਦੇ ਛੱਤਾਂ ਤੇ ਰੱਖਿਆ ਸਮਾਨ ਵੀ ਬਹੁਤ ਬੁਰੀ ਤਰ੍ਹਾਂ ਨਾਲ ਬਰਬਾਦ ਹੋ ਰਿਹਾ ਹੈ। ਇਸ ਮੌਕੇ ਦੇ ਉੱਤੇ ਕਲਾਕਾਰ ਵੀ ਨਾਲ ਖੜੇ ਨੇ ਪੰਜਾਬੀਆਂ ਦੇ। ਕੌਰ ਬੀ ਨੇ ਵੀ ਇੱਕ ਵੀਡੀਓ ਪਾ ਕੇ ਦੱਸਿਆ ਕਿ ਉਹਨਾਂ ਦੀ ਟੀਮ ਲੱਗੀ ਹੋਈ ਹੈ।
ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਸੋ ਇਸ ਟਾਈਮ ਪੰਜਾਬ ਜਿਨ੍ਹਾਂ ਹਾਲਾਤਾਂ ਦੇ ਵਿੱਚੋਂ ਗੁਜ਼ਰਦਾ ਪਿਆ ਹੈ, ਮੈਂ ਸਭ ਤੋਂ ਪਹਿਲਾਂ ਤੇ ਸੱਚੇ ਪਾਤਸ਼ਾਹ ਅੱਗੇ ਅਰਦਾਸ ਕਰਾਂਗੀ ਕਿ ਵਾਹਿਗੁਰੂ ਜੀ ਇਹ ਟਾਈਮ ਕਦੀ ਵੀ ਕਿਸੇ ਤੇ ਨਾ ਆਵੇ। ਬਟ ਇਸ ਟਾਈਮ ਦੇ ਵਿੱਚ ਅਸੀਂ ਤੁਹਾਡੇ ਸਾਰਿਆਂ ਨਾਲ ਖੜੇ ਹਾਂ ਜਿਹੜੇ ਪਰਿਵਾਰ ਇਹ ਔਖੇ ਟਾਈਮ ਚੋਂ ਲੰਘਦੇ ਪਏ ਨੇ। ਮੈਂ ਆਸਟ੍ਰੇਲੀਆ ਨਿਊਜ਼ੀਲੈਂਡ ਟੂਰ ਕਰਕੇ ਉੱਥੇ ਨਹੀਂ ਹੈਗੀ, ਬਟ ਮੇਰੇ ਸਾਰੇ ਵੀਰ ਭਰਾ, ਮੇਰੀ ਸਾਰੀ ਟੀਮ ਉੱਥੇ ਹੈਗੀ ਏ ਤੇ ਜਿੱਥੋਂ ਤੱਕ ਪਹੁੰਚ ਸਕਦੇ ਨੇ ਮੇਰੇ ਸਾਰੇ ਭਰਾ ਪਹੁੰਚਦੇ ਨੇ। ਬਟ ਫਿਰ ਵੀ ਜੇ ਕਿਸੇ ਨੂੰ ਲੱਗਦਾ ਕਿ ਉਹਨਾਂ ਤੱਕ ਕੋਈ ਨਹੀਂ ਪਹੁੰਚ ਪਾਇਆ, ਮੈਂ ਸਕਰੀਨ ਤੇ ਆਪਣੇ ਕੰਟੈਕਟ ਨੰਬਰ ਦਵਾਂਗੀ, ਤੁਸੀਂ ਸਾਡੀ ਟੀਮ ਨਾਲ ਕੰਟੈਕਟ ਕਰ ਸਕਦੇ ਹੋ, ਤੁਸੀਂ ਸਾਨੂੰ ਫੋਨ ਕਰ ਸਕਦੇ ਹੋ ਕਿਸੇ ਵੀ ਵੇਲੇ ਤੁਹਾਨੂੰ ਕਿਸੇ ਵੀ ਚੀਜ਼ ਦੀ ਲੋੜ ਏ। ਤੇ ਸਾਡੇ ਇੱਥੇ ਆਸਟ੍ਰੇਲੀਆ ਨਿਊਜ਼ੀਲੈਂਡ ਦੇ ਟੂਰ ਦੌਰਾਨ ਮੈਂ ਆਪਣੇ ਪ੍ਰਮੋਟਰਸ ਨਾਲ ਵੀ ਗੱਲ ਕੀਤੀ ਹੈ, ਉਹ ਵੀ ਸਾਰੇ ਹੈਲਪ ਕਰਨਗੇ ਜਿਹਦੀ ਜਿਹਦੀ ਹੈਲਪ ਕਰ ਸਕਦੇ ਨੇ। ਤੇ ਸਾਡਾ ਲਾਸਟ ਪ੍ਰੋਗਰਾਮ ਨਿਊਜ਼ੀਲੈਂਡ ਆਕਲੈਂਡ ਦੇ ਵਿੱਚ ਹੈਗਾ ਤੇ ਮੇਰੀ ਸਾਰੀ ਸ਼ੋਅ ਦੀ ਪੇਮੈਂਟ ਤੇ ਜਿਹੜੀ ਸਾਰੀ ਪ੍ਰਮੋਟਰਸ ਦੀ ਕਮਾਈ ਹੋਏਗੀ ਉਹ ਸਾਰੇ ਪੰਜਾਬ ਭੇਜਣਗੇ। ਤੇ ਹੁਣ ਵੀ ਅਸੀਂ ਕਰ ਰਹੇ ਹਾਂ ਹੈਲਪ, ਉਹ ਵੀ ਅਸੀਂ ਸਾਰੀ ਪੇਮੈਂਟ ਭੇਜਾਂਗੇ। ਉਸ ਤੋਂ ਬਾਅਦ ਵਾਪਸ ਆ ਕੇ ਵੀ ਮੈਂ ਜਿੱਥੇ ਤੱਕ ਜਾ ਸਕਦੀ ਹਾਂ ਮੈਂ ਜ਼ਰੂਰ ਜਾਵਾਂਗੀ। ਤੇ ਜਿੱਥੇ ਜਿੱਥੇ ਵੀ ਕਿਸੇ ਨੂੰ ਲੱਗਦਾ ਕਿ ਤੁਹਾਨੂੰ ਲੋੜ ਹੈ, ਤੁਸੀਂ ਸਾਡੇ ਨਾਲ ਕੰਟੈਕਟ ਕਰ ਸਕਦੇ ਹੋ। ਜਿੰਨੇ ਜੋਗੀ ਵੀ ਮੈਂ ਹੈਗੀ ਹਾਂ, ਮੈਂ ਸਾਰਿਆਂ ਦੇ ਨਾਲ ਖੜੀ ਹਾਂ। ਤੇ ਇਸ ਟਾਈਮ ਦੇ ਵਿੱਚ ਮੈਂ ਇਹੀ ਗੱਲ ਕਵਾਂਗੀ ਕਿ ਸਾਰੇ ਇੱਕ ਦੂਜੇ ਨਾਲ ਖੜੋ, ਸਾਰੇ ਜਿਹੜੇ ਬਾਹਰ ਵੀ ਕਮਾਈਆਂ ਕਰਦੇ ਨੇ, ਤੁਸੀਂ ਵੀ ਸਾਰੇ ਜਾਣੇ ਜ਼ਰੂਰ ਉਹਨਾਂ ਪਰਿਵਾਰਾਂ ਦੀ ਹੈਲਪ ਕਰੋ ਜਿਨ੍ਹਾਂ ਨੂੰ ਲੋੜ ਹੈ। ਤੇ ਸਾਡਾ ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਹੈ ਤੇ ਮੇਰੀ ਅਰਦਾਸ ਹੈ ਸੱਚੇ ਪਾਤਸ਼ਾਹ ਅੱਗੇ ਕਿ ਬਹੁਤ ਛੇਤੀ ਆਉਣ ਵਾਲਾ ਜਿਹੜਾ ਟਾਈਮ ਹੈ ਚੜ੍ਹਦੀ ਕਲਾ ਵਾਲਾ ਆਵੇਗਾ। ਤੇ ਜਿਨ੍ਹਾਂ ਪਰਿਵਾਰਾਂ ਦੇ ਘਰਾਂ ਦੇ ਨੁਕਸਾਨ ਹੋਏ ਨੇ, ਜਿਨ੍ਹਾਂ ਦੇ ਮਾਲ ਡੰਗਰ ਦੇ ਨੁਕਸਾਨ ਹੋਏ ਨੇ, ਉਹਨਾਂ ਲਈ ਤੇ ਮੇਰੀ ਇਹੀ ਅਰਦਾਸ ਹੈ ਕਿ ਸੱਚੇ ਪਾਤਸ਼ਾਹ ਉਹਨਾਂ ਪਰਿਵਾਰਾਂ ਨੂੰ, ਉਹਨਾਂ ਬਜ਼ੁਰਗਾਂ ਨੂੰ ਵਾਹਿਗੁਰੂ ਇੰਨੀ ਹਿੰਮਤ ਦੇਵੇ ਕਿ ਉਹ ਜਿਹੜੇ ਇਹ ਔਖੇ ਟਾਈਮ ਦੇ ਵਿੱਚੋਂ ਨਿਕਲਦੇ ਪਏ ਨੇ ਦਲੇਰੀ ਨਾਲ ਨਿਕਲ ਸਕਣ ਤੇ ਅੱਗੇ ਜਾ ਕੇ ਇਹ ਸਮੇਂ ਨੂੰ ਭੁੱਲ ਕੇ ਚੜ੍ਹਦੀ ਕਲਾ ਵਿੱਚ ਰਹਿਣ ਸਾਰੇ ਜਣੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।